ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਰਪੁਰ, ਤਹਿਸੀਲ ਕਰਤਾਰਪੁਰ ਤੇ ਜ਼ਿਲ੍ਹਾ ਜਲੰਧਰ, ਤੇ ਹਰਜਿੰਦਰ ਵੀਰ ਉਹਨਾਂ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਕਾਫੀ ਕਮਾਲ ਦੀ ਮਾਈ ਤੁਹਾਨੂੰ ਗੱਭਣ ਤੁਹਾਨੂੰ ਦਿਖਾਉਣੀ ਹੈ। ਬਾਕੀ ਇਹ ਆ ਵੀ ਸੂਈਆਂ ਆਪਣੀਆਂ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਹੋਰ ਠੀਕ ਠਾਕ ਜੀ?
ਬਸ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ। ਹੋਰ ਸੁਣਾਓ ਘਰ ਪਰਿਵਾਰ?
ਹੋਰ ਹਰਜਿੰਦਰ ਵੀਰ ਜੀ ਦੇ ਕੀ ਹਾਲ ਚਾਲ ਨੇ?
ਬਸ ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ।
ਚੱਲੀ ਜਾਂਦਾ ਕੰਮ ਕਾਰ ਵਧੀਆ ਉੱਥੇ ਹੁਣ?
ਹਾਂਜੀ ਹਾਂਜੀ, ਚੱਲੀ ਜਾਂਦਾ ਜੀ, ਚੱਲੀ ਜਾਂਦਾ, ਬਹੁਤ ਬਹੁਤ ਵਧੀਆ ਚੱਲੀ ਜਾਂਦਾ ਜੀ।
ਠੀਕ ਹੈ। ਰਹਿੰਦੇ ਉੱਧਰ ਆ ਪਰ ਦਿਲ ਅਜੇ ਵੀ ਉਹਨਾਂ ਦਾ ਇੱਧਰ ਹੀ ਆ।
ਹਾਂਜੀ, ਦਿਲ ਉਹਨਾਂ ਦਾ ਫਿਰ ਤੁਹਾਨੂੰ ਪਤਾ ਜਿਹੜਾ ਬੱਚਾ ਕੰਮ ਕਰਦਾ ਰਿਹਾ ਹੋਵੇ, ਉਹਨੂੰ ਫਿਰ ਸ਼ੌਂਕ ਹੁੰਦਾ ਇਸ ਕੰਮ ਦਾ। ਹਾਂ, ਨਾਲੇ ਉਹਨੂੰ ਸ਼ੌਂਕ ਬਹੁਤ ਸੀਗਾ ਜੀ ਇਸ ਕੰਮ ਦਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਦੋਂ ਵੀ ਜਿੰਨਾ ਚਿਰ ਉਹਨਾਂ ਇੱਥੇ ਕੰਮ ਕੀਤਾ ਵਾ, ਸ਼ੌਂਕ ਨਾਲ ਕੀਤਾ ਸੀ ਤਾਂ।
ਹਾਂ, ਸ਼ੌਂਕ ਨਾਲ ਕੀਤਾ ਜੀ ਕੰਮ ਬਹੁਤ, ਉਹਨੂੰ ਬਹੁਤ ਚਾਅ ਸੀਗਾ ਇਹਨਾਂ ਦਾ।
ਹਾਂਜੀ
ਨਾਲੇ ਹਰਪ੍ਰੀਤ ਜੀ, ਕੋਈ ਵੀ ਕੰਮ ਹੈ ਉਹ ਥੋੜ੍ਹਾ ਜਿਹਾ ਜਵਾਨੀ ਦੇ ਬਾਰੇ ਬਾਰੇ ਵਿੱਚ ਹੁੰਦਾ ਹੈਗਾ।
ਹਾਂਜੀ।
ਹਾਂ, ਤੇ ਬਾਕੀ ਗੱਲ ਹੈ ਕਿ ਸ਼ੌਂਕ ਦਾ ਮੁੱਲ ਨਹੀਂ ਹੁੰਦਾ, ਵੀ ਸ਼ੌਂਕ ਨਾਲ ਜਿਹੜਾ ਕੰਮ ਕਰੇ ਫਿਰ ਉਹਦੇ ਵਰਗੀ ਰੀਸ ਨਹੀਂ ਹੈਗੀ।
ਹੁਣ ਤੁਸੀਂ ਵੀ ਸ਼ੌਂਕ ਨਾਲ ਇੱਕ ਅੱਧੀ ਲਿਆਈ ਹੁੰਦੇ ਜੀ ਫੇਰ।
ਹਾਂਜੀ, ਅਸੀਂ ਵੀ ਹੁਣ ਬਸ ਟਾਈਮ ਪਾਸ ਕਰੀਦਾ, ਵਿਹਲਿਆਂ ਨਹੀਂ ਬੈਠ ਹੁੰਦਾ ਹੈਗਾ।
ਹਾਂਜੀ।
ਤੇ ਚਲੋ ਇੱਦਾਂ ਇਹਨਾਂ ਦੇ ਲਾਲਚ ਲੱਗਾ ਰਹੀਦਾ ਕਰਮਾਂ ਵਾਲੀਆਂ ਦੇ। ਤੇ ਹਾਂਜੀ
ਹੁਣ ਉੱਦਣ ਹਰਜਿੰਦਰ ਭਾਜੀ ਕਹਿੰਦੇ ਸੀ ਵੀ ਜਿਸ ਤਰ੍ਹਾਂ ਤੁਹਾਨੂੰ ਕਿਹਾ ਵੀ ਹੁਣ ਨਾ ਲਿਆਇਆ ਕਰੋ, ਤੇ ਉਹ ਕਹਿੰਦੇ ਫੇਰ ਪਰ ਇੱਕ ਅੱਧੀ ਲੈ ਹੀ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ, ਲੈ ਇੱਕ ਦੋ ਲੈ ਦੀਆਂ ਜੀ, ਇੱਕ ਅੱਧੀ ਘਰੇ ਚੋਂ ਪੀਣ ਲਈ, ਘਰ ਚਾਹ ਪਾਣੀ ਦਾ ਕੰਮ ਚੱਲੀ ਜਾਂਦਾ।
ਹਾਂਜੀ।
ਫਿਰ ਜਿਹੜੇ ਪੁਰਾਣੇ ਵੀਰ ਭਰਾ ਜੁੜੇ ਆ, ਫੋਨ ਕਰਦੇ ਹੈਗੇ ਆ, ਚਲੋ ਉਹਨਾਂ ਭੈਣਾਂ ਭਰਾਵਾਂ ਲਈ ਆਪਾਂ ਇੱਕ ਅੱਧੀ ਕੋਈ ਲੈ ਦੀ ਸ਼ੌਂਕੀਆ ਤੌਰ 'ਤੇ ਲਿਆਈ ਦੀ ਹੈ ਜੀ।
ਇਹ ਆ ਵੀ ਚਲੋ ਫਿਰ ਨਾਲੇ ਕੋਈ ਵੀਰ ਭਰਾ ਆ ਜਾਂਦਾ ਵਾ, ਸੌਦਾ ਹੋਵੇ ਭਾਵੇਂ ਨਾ ਹੋਵੇ, ਚਲੋ ਆਵਾਜਾਈ ਲੱਗੀ ਰਹਿੰਦੀ ਆ, ਟਾਈਮ ਪਾਸ ਹੁੰਦਾ ਰਹਿੰਦਾ, ਮਨ ਲੱਗਾ ਰਹਿੰਦਾ ਵਾ।
ਹਾਂਜੀ ਹਾਂਜੀ ਆ ਆਵਾ ਜਾਵਾ ਲੱਗੀ ਰਹਿੰਦੀ ਹੈ, ਮਨ ਲੱਗਾ ਰਹਿੰਦਾ ਜੀ। ਆ ਮਨ ਲੱਗਾ ਰਹਿੰਦਾ ਜੀ।
ਉੱਦਾਂ ਇਕੱਲਿਆਂ ਘਰੇ ਕੀ ਕਰਨਾ ਸਾਰਾ ਦਿਨ, ਹਨਾ।
ਹਾਂਜੀ ਆ ਹਾਂਜੀ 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 ਹਾਂਜੀ। ਤੇ ਨਾਂ ਆਪਣਾ ਪਰਮਜੀਤ ਸਿੰਘ ਜੀ, ਪਿੰਡ ਨਾਰਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਕਰਤਾਰਪੁਰ ਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਹਰਜਿੰਦਰ ਵਾਲਾ ਹੀ ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ ਜੀ।
ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਆਪਣੇ ਜਿਹੜਾ ਦਿਆਲਪੁਰ ਆ ਬਿਲਕੁਲ ਲਾਗੇ ਲੱਗਦਾ ਹੈਗਾ ਜੀ ਉਹ।
ਤੇ ਮੇਨ ਰੋਡ ਤੇ ਬਿਲਕੁਲ ਲਾਗੇ ਹੀ ਆ ਪਿੰਡ ਹਨਾ ਆਪਣਾ? ਤੇ ਕਰਤਾਰਪੁਰ ਅੱਡਾ ਕਿੰਨਾ ਇੱਥੋਂ ਆਪਾਂ?
ਚਾਰ ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਹਾਂ, ਚਾਰ ਕਿਲੋਮੀਟਰ ਹੈ ਜੀ। ਕਪੂਰਥਲਾ ਇੱਧਰ ਆਪਾਂ ਨੂੰ ਸੱਤ ਕਿਲੋਮੀਟਰ ਹੈ ਜੀ।
ਠੀਕ ਹੈ।
ਬਿਆਸ ਜਿਹੜਾ ਜੀ ਉਹ ਬਾਰਾਂ ਤੇਰਾਂ ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਹਾਂਜੀ
ਠੀਕ ਹੈ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਕਾਫੀ ਕਮਾਲ ਦੀ ਆ, ਇਹ ਤੋਂ ਹੀ ਆਪਾਂ ਸ਼ੁਰੂਆਤ ਕਰ ਲਈਏ।
ਹਾਂਜੀ
ਸਰੀਰਾਂ ਵੀ ਜਿਹੜੀ ਭਾਰੀ ਆ ਤੇ ਇਹ ਗੱਭਣ ਉਤਰਾ ਤੇ ਚੰਗੀ ਭਰਨ ਦੀ ਥੱਲਿਓਂ।
ਹਾਂਜੀ। ਬਸ ਇਹ ਹਰਪ੍ਰੀਤ ਹਰਪ੍ਰੀਤ ਜੀ ਦਿਹਾੜੀ ਆ, ਦੋ ਲੈ ਜਾਵੇ, ਤਿੰਨ ਲੈ ਜਾਵੇ।
ਅੱਛਾ
ਹਾਂ, ਤਿਆਰ ਹੀ ਆ ਵੈਸੇ ਤਾਂ। ਤੇ ਮਾਲਕ ਜਿੱਥੋਂ ਲਈ ਸੀ ਉਹ ਕਹਿੰਦੇ ਵੀ ਤੇਈ ਦਿਨ, ਤੇਈ ਤਰੀਕ ਨੂੰ ਦਿਨ ਪੂਰੇ ਹੋ ਜਾਣੇ ਆ।
ਅੱਛਾ, ਤੇਈ ਤਰੀਕ ਨੂੰ, ਮਤਲਬ ਕੱਲ੍ਹ ਨੂੰ ਦਿਨ ਪੂਰੇ ਹੋ ਜਾਣੇ,
ਹਾਂ ਇੱਕ ਹਾਂਜੀ ਹਾਂ, ਇੱਕ ਦੋ ਦਿਨ ਲੈ ਵੀ ਸਕਦੀ ਉੱਪਰ ਜੀ। ਹਾਂ ਹਾਂਜੀ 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 ਆ।
ਮਤਲਬ ਚਾਰ ਪੰਜ ਦਿਨ ਦੇ ਵਿੱਚ ਵਿੱਚ ਸੂਪੂਗੀ। ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਬਾਕੀ ਦੇਖੋ ਜੀ, ਉਹਦੇ ਮਾਲਕ ਦੇ ਕਹਿੰਦੇ ਜੀ ਅਸੀਂ ਪਿਛਲੀ ਸੂਈ ਉੱਧਰੋਂ ਲਿਆਂਦੀ ਆ ਝੋਟੀ, ਹਰਿਆਣੇ ਵੱਲੋਂ ਜੀ।
ਹਾਂਜੀ।
ਹਾਂ, ਤੇ ਕਹਿੰਦੇ ਅਸੀਂ ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਜੀ ਪਹਿਲਣ ਕੋਲੋਂ ਜੀ, ਤੇ ਦੂਜੀ ਵਾਰ ਸੂਣੀ ਆ ਜੀ, ਦੂਸਰਾ ਸੂਆ ਸੂਣੀ ਆ ਜੀ।
ਅੱਛਾ, ਹੁਣ ਦੂਸਰਾ ਸੂਆ ਸੂਣਾ ਤੇ ਐਤਕੀ ਤੇ ਫਿਰ ਵੱਧ ਕੱਢਣਾ ਚਾਹੀਦਾ।
ਹਾਂਜੀ ਆ, ਬਾਕੀ ਬਹੁਤ ਸਾਫ ਸੁਥਰੀ ਬਹੁਤ ਆ ਜੀ। ਬਾਕੀ ਤੁਸੀਂ ਰੋਜ਼ ਦੀ ਵੀਡੀਓ ਬਣਾਉਂਦੇ ਹੋ ਜੀ, ਬਰੀਕ ਬਰੂਕ ਬਹੁਤ ਹੈ ਝੋਟੀ।
ਹਾਂਜੀ ਹਾਂਜੀ।
ਹਾਂ, ਰੰਗ ਬਾਜ ਆ, ਕਾਲੀ ਆ ਝੋਟੀ, ਇੱਕ ਰੰਗੀ ਆ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਸਿਰ ਮੂੰਹ ਦੀ ਵੀ ਸਾਫ ਆ ਜੀ।
ਬਾਕੀ ਆ ਥਣ ਦੇ ਇੱਕ ਵਾਰੀ ਦੇਖ ਸਕਦੇ ਜੇ, ਤੇ ਬਾਕੀ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਗਾਵਾਂ ਵਾਂਗੂ ਲੱਗੀ ਹੈ, ਅਜੇ ਗੱਭਣ ਆ।
ਬਸ ਗੱਭਣ ਤੋਂ ਦਿਹਾੜੀ ਡੰਗਦੀ ਆ ਜੀ ਬਸ ਐਵੇਂ।
ਬਾਕੀ ਥੱਲਿਓਂ ਚੰਗੀ ਭਰਨ ਦੀ ਆ। ਅੱਜ ਲੈ ਆਓ ਜੀ। ਬਾਕੀ ਸੂਣ ਤੱਕ ਥੱਲਿਓਂ ਪੂਰੀ ਭਰ ਜਾਣੀ ਹੈ। ਹੁਣ ਵੀ ਚੰਗੀ ਭਰ ਗਈ ਆ ਥੱਲਿਓਂ।
ਹਾਂ, ਬਾਕੀ ਹਰਪ੍ਰੀਤ ਜੀ ਸੀਸ ਲੱਗ ਬਹੁਤ ਆ, ਇਹਨੂੰ ਕੋਈ ਨਹੀਂ ਇਦਾਂ ਹੈਗਾ ਫਿਰਨ ਦਾ, ਜਿੱਥੇ ਬੰਨ੍ਹਦੇ ਉੱਥੇ ਹੀ ਖੜੀ ਰਹਿਣੀ ਹੈ।
ਠੀਕ ਆ।
ਹਾਂ, ਇੱਦਾਂ ਵੀ ਫੂਰ ਨਹੀਂ ਹੈਗੀ ਜੀ।
ਸ਼ਾਂਤ ਜਿਹੇ ਸੁਭਾਅ ਦੀ ਆ ਜਿਹੜੀ।
ਹਾਂ, ਸ਼ਾਂਤ ਐ ਸੁਭਾਅ ਦੀ ਆ, ਠੰਡੀ ਆ ਮੈਂ ਜੀ। ਹਾਂ, ਇਹ ਨਹੀਂ ਹੈਗੀ ਕਈ ਡੰਗਰ ਹੁੰਦੇ ਆ ਫੂਰ, ਹਾਂ ਫੂਰ ਫਰ ਕਰਦੇ ਆ।
ਬਾਕੀ ਤਿਆਰੀ 'ਚ ਹੀ ਆ, ਬਹੁਤਾ ਟਾਈਮ ਨਹੀਂ ਇਹਨੇ ਕਰਨਾ ਉੱਧਰ।
ਬਰੀਕ ਦੇਖੋ ਕਿੰਨੀ ਮੈਂ ਜੀ, ਐਨ ਬਿਲਕੁਲ ਬਰੀਕ।
ਹਾਂਜੀ।
ਹਾਂ, ਦੁੱਧ ਵਾਲੀਆਂ ਪੂਰੀਆਂ ਨਿਸ਼ਾਨੀਆਂ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ, ਆਹ ਦੇਖ ਸਕਦੇ ਜੀ। ਤੇ ਫਿਰ ਕਿੰਨਾ ਮੁੱਲ ਰੱਖੀਏ ਇਹਦਾ ਆਪਾਂ?
ਥਣ ਥੁਣ ਵੀ ਬਹੁਤ ਪਿਆਰਾ ਲੱਗਾ, ਦਿਖਾ ਦਿਓ ਇਹਨਾਂ ਨੂੰ ਵੀਰਾਂ ਨੂੰ ਸਾਰਿਆਂ ਨੂੰ। ਥਣ ਵੀ ਬਹੁਤ ਸੋਹਣਾ। ਹਾਂ,
ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਹੈ। ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰਨ ਦੀ ਆ, ਉਮੀਦ ਇਹਦੀ ਗਾੜ ਵੀ ਚੰਗੀ ਆਊਗੀ।
ਹਾਂਜੀ ਹਾਂਜੀ।
ਤੇ ਬਾਕੀ ਗੋਲ ਸਿੰਗ ਦੀ ਆ।
ਹਾਂ, ਦੁੱਧ ਤਾਂ ਇਹ ਵਾਰ ਵੀ ਹਰਪ੍ਰੀਤ ਜੀ ਪੰਦਰਾਂ ਸੋਲਾਂ ਕਿਲੋ ਪਾਉਣਾ ਚਾਹੀਦਾ ਇਹਨੂੰ, ਜਿੱਦਾਂ ਦੀ ਬਰੀਕ ਬਰੂਕ ਹੈ ਮੈਂ।
ਹਾਂਜੀ।
ਹਾਂ, ਬਾਕੀ ਰੰਗ ਬਾਜ ਆ, ਪਤਲੀ ਹੈ, ਚਮੜੀ ਦੀ ਪਤਲੀ ਹੈ ਮੈਂ। ਰੰਗ ਵਾ ਮੁੱਲ ਤਾਂ ਹਰਪ੍ਰੀਤ ਜੀ ਆਪਣਾ ਵੀ ਦਿਲ ਕਰਦਾ ਵੀ ਲੋਕੀ ਬਹੁਤ ਮੁੱਲ ਕਰਦੇ ਆ।
ਕਿੰਨਾ ਕਰਨਾ ਇਹਦਾ ਮੁੱਲ? ਹਾਂਜੀ।
ਹਾਂ, ਨਹੀਂ ਆਪਾਂ ਮੁੱਲ ਤੁਹਾਨੂੰ ਪਤਾ ਹੀ ਜਾਇਜ਼ ਆਪਣੇ ਹੁੰਦੇ ਆ। ਮੁੱਲ ਹਰਪ੍ਰੀਤ ਜੀ ਦਾ ਇੱਕ ਚਾਲੀ ਜੀ।
ਅੱਛਾ,
ਹਾਂਜੀ, ਪੰਜ ਛੱਡ ਦਿਆਂਗੇ ਵਿੱਚੋਂ, ਇੱਕ ਪੈਂਤੀ ਦੀ ਮੈਂ ਦੇ ਦਿਆਂਗੇ।
ਇੱਕ ਪੈਂਤੀ ਦੀ ਕਰਨੀ ਕੋਈ ਛੋਟ ਛੱਡ ਵਿੱਚੋਂ?
ਹਾਂਜੀ, ਦੇਖ ਲਓ ਜੇ ਤੁਸੀਂ ਕੋਈ ਕਰਾਉਣੀ ਹੈ ਚਾਰ।
ਦੋ ਹਜ਼ਾਰ ਛੱਡ ਦਈਏ, ਚਲੋ ਦੋ ਹਜ਼ਾਰ ਛੱਡ ਦਈਏ, ਇੱਕ ਤੇਤੀ ਚੋਂ ਮਾਨਤਾਨ ਕਰ ਦੋਗੇ ਹਨਾ?
ਹੈਂ, ਚਲੋ ਛੱਡ ਦਿਆਂਗੇ ਜੀ। ਤੇਤੀ, ਇੱਕ ਤੇਤੀ ਦੀ ਮੈਂ ਦੇ ਦਿਆਂਗੇ ਜੀ।
ਠੀਕ ਹੈ।
ਹਾਂ, ਬਿਲਕੁਲ ਵਾਜਬ ਮੁੱਲ ਆ ਜੀ, ਕੋਈ ਐਡਾ ਵੱਡਾ ਮਾਰਜਨ ਨਹੀਂ ਇਹਦੇ ਵਿੱਚ ਹੈਗਾ ਜੀ। ਹਾਂ, ਤੇ ਬਾਕੀ ਝੋਟੀ ਮੈਂ ਆ ਜੀ, ਦੂਜੇ ਸੂਏ ਸੂਣੀ ਹੈਗੀ ਆ ਜੀ, ਪਹਿਲੇ ਸੂਏ ਸੂਈ ਹੈਗੀ ਆ ਜੀ।
ਬਾਕੀ ਇਹ ਆ ਵੀ ਚਲੋ ਬੱਜੀ ਵੀ ਫੱਬਦੀ ਆ, ਬਾਕੀ ਕੋਈ ਵੀਰ ਆਪਣੀ ਸਮਝ ਕਰੇ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਸੂਈ ਝੋਟੀ।
ਇਹ ਮੈਂ ਬਣ ਜਾਣੀ ਹੈ ਜੀ ਹੋਰ। ਹਾਂਜੀ।
ਬੱਚਾ ਇਹਦਾ ਕਿਹੜਾ ਜੇ?
ਇਹਦਾ ਬੱਚਾ ਉਹ ਮਗਰ ਕੱਟੀ ਹੈ ਜੀ ਉੱਪਰਲੀ।
ਆਹ ਵਾਲੀ ਕੱਟੀ ਜੇ।
ਹਾਂਜੀ।
ਕੋਈ ਵੀਰ ਆਪਣੀ ਸਮਝ ਨਾਲ ਲਾ ਲੇ ਕਿੰਨੇ ਚਿਰ ਦੀ ਆ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਦੁੱਧ ਕਿੰਨਾ ਜੀ ਇਹਦੇ ਕੋਲ?
ਤੁਰ ਹਰਪ੍ਰੀਤ ਜੀ ਕੋਲ ਦੁੱਧ ਹੈਗਾ ਜੀ ਇਸ ਟਾਈਮ ਜਿਹੜਾ ਸਹੀ ਹੈਗਾ, ਭਾਵੇਂ ਆਪਾਂ ਨੌ ਕਹੀਏ, ਦਸ ਕਹੀਏ, ਅੱਠ ਕਿਲੋ ਦੁੱਧ ਚਵਾਈ ਦਾ ਹੈਗਾ ਵਧੀਆ ਜੀ।
ਪੱਕਾ ਦੁੱਧ ਹੈਗਾ ਅੱਠ ਕਿੱਲੋ?
ਹਾਂ ਹਾਂਜੀ, ਅੱਠ ਅੱਠ ਕਿਲੋ ਦੁੱਧ ਵਧੀਆ ਹੈਗਾ ਜੀ। ਚਵਾ ਪਸਮਾ ਬਹੁਤ ਵਧੀਆ ਹੈਗਾ ਜੀ, ਠੰਡੀ ਸੀਲ ਹੈ।
ਸੂਆ?
ਹਾਂ, ਸੂਆ ਇਹ ਹਰਪ੍ਰੀਤ ਜੀ ਦੂਜਾ ਹੀ ਹੈ।
ਅੱਛਾ, ਦੂਜਾ ਹੈ।
ਹਾਂ, ਦੂਜਾ ਹੀ ਹੈ।
ਠੀਕ ਆ।
ਹਾਂ, ਸੂਆ ਦੂਜਾ ਹੀ ਹੈ।
ਥਣ ਇਹਦੇ ਵੀ ਦੇਖ ਸਕਦੇ ਜੇ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ।
ਹਾਂ, ਬਰਾਬਰ ਹੈ, ਚਵਾ ਪਸਮਾ ਬਹੁਤ ਚੰਗਾ ਹੈਗਾ।
ਤੇ ਮਿਲਕ ਵੇਨ ਵੀ ਦੇਖ ਸਕਦੇ, ਚੰਗੀ ਲੱਗੀ ਆ। ਚਲੋ ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ। ਦੁੱਧ ਜਿਹੜਾ ਹੁਣ ਕਹਿੰਦੇ ਵੀ ਅੱਠ ਕਿੱਲੋ ਹੈਗਾ ਇਹਦੇ ਕੋਲ।
ਹਾਂ, ਖਰਾ ਦੁੱਧ ਕੋਲ ਅੱਠ ਕਿਲੋ ਹੈ ਜੀ, ਬਾਕੀ ਕਹਿਣ ਨੂੰ ਭਾਵੇਂ ਆਪਾਂ ਦਸ ਕਿਲੋ ਵੀ ਕਹਿ ਸਕਦੇ ਹੈਗੇ ਆ, ਪਰ ਅੱਠ ਕਿਲੋ ਦੁੱਧ ਵਧੀਆ ਹੈਗਾ।
ਠੀਕ ਆ।
ਬਾਕੀ ਸਿਰ ਮੂੰਹ ਵੀ ਬਹੁਤ ਸਾਫ਼ ਆ ਜੀ।
ਬਾਕੀ ਛੋਟੇ ਸਿੰਗ ਦੀ ਹੈ ਵੀ, ਤੇ ਜਿੰਨੀ ਵੀ ਹੈ ਸਾਫ ਆ, ਨਿੱਗਰ ਆ ਝੋਟੀ ਇਹ ਵਾਲੀ ਪੂਰੀ। ਲੈ ਜਾਓ ਬੰਦ।
ਅੱਛਾ। ਬਾਕੀ ਸੀਲ ਸੂਲ ਬਹੁਤ ਆ ਜੀ, ਇਹ ਵੀ ਐਂ ਬਰੀਕ ਬਰੂਕ ਬਹੁਤ ਹੈਗੀ ਆ ਜੀ।
ਠੀਕ ਹੈ।
ਹਾਂ, ਦੇਖ ਲਓ, ਐਂ ਬਿਲਕੁਲ ਬਰੀਕ ਹੈ ਝੋਟੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਜੀ ਬਿਲਕੁਲ ਜਾਇਜ਼, ਛੋਟਾ ਜਿਹਾ ਮੁੱਲ।
ਕਿੰਨਾ?
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਈਆ ਜੀ।
ਅੱਛਾ, ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਰੁਪਈਆ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾ।
ਕੋਈ ਗੱਲ ਨਹੀਂ, ਛੱਡ ਦਿਆਂਗੇ, ਦੋ ਹਜ਼ਾਰ ਹੋਰ ਛੱਡ ਦਿਆਂਗੇ।
ਅੱਛਾ,
ਹਾਂ, ਪਝੱਤਰ ਦੀ ਦੇ ਦਿਆਂਗੇ।
ਤਿਹੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ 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 ਹਾਂਜੀ।
ਚਲੋ ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਬਾਕੀ ਸਾਂਭਣ ਵਾਲੀ ਹੈ ਝੋਟੀ ਜੀ, ਦੁੱਧ ਤਾਂ ਅਜੇ ਹੋਰ ਕਰ ਦਊਗੀ, ਹੁਣ ਹਰਿਆ ਹੁਰਿਆ ਹੋ ਗਿਆ।
ਹਾਂਜੀ, ਹੁਣ ਨਾਲੇ ਥੋੜਾ ਮੌਸਮ ਦਾ ਫਰਕ ਪੈ ਗਿਆ।
ਹਾਂ ਹਾਂ, ਮੌਸਮ ਦਾ ਫਰਕ ਪੈ ਗਿਆ ਨਾ ਜੀ, ਗਰਮੀ ਬਹੁਤ ਸੀਗੀ।
ਹਾਂਜੀ ਹਾਂਜੀ।
ਹਾਂ, ਬਾਕੀ ਸਿਰ ਮੂੰਹ ਦੀ ਸਾਫ਼ ਹੈ, ਠੰਡੀ ਸੀਲ ਸਲਾਗਾ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਆਹ ਜਿਹੜੀ ਮੱਝ ਹੈਗੀ ਆ, ਇਹ ਵੀ ਮੱਝ ਸਰੀਰੋਂ ਜਿਹੜੀ ਪੂਰੀ ਭਾਰੀ ਹੈ ਇਹ ਵੀ, ਤੇ ਥੱਲਿਆਂ ਵੀ ਆਪਾਂ ਦੇਖ ਸਕਦੇ ਹਾਂ। ਇਹਦਾ ਬੱਚਾ ਜੇ ਕੱਟੀ ਜੇ ਇਹਦੇ ਮਗਰ ਵੀ?
ਹਾਂਜੀ, ਇਹਦਾ ਬੱਚਾ ਇਹ ਇਹਦੇ ਮਗਰ ਵੀ ਕੱਟੀ ਹੈ ਜੀ, ਦੋਨਾਂ ਮਗਰ ਕੱਟੀਆਂ ਹੀ ਆ ਜੀ।
ਠੀਕ ਹੈ ਜੀ, ਆਹ ਕੱਟੀ ਹੈ ਇਹਦੇ ਮਗਰ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਪੱਕਾ ਤਿਆਰ ਆ?
ਇਹਦੇ ਕੋਲ ਹਰਪ੍ਰੀਤ ਜੀ ਕਹਿਣ ਨੂੰ ਭਾਵੇਂ ਆਪਾਂ ਗਿਆਰਾਂ ਬਾਰਾਂ ਕਿਲੋ ਕਹਿ ਦਈਏ, ਦੁੱਧ ਦਸ ਕਿਲੋ ਵਧੀਆ ਹੈਗਾ ਖਰਾ।
ਪੱਕਾ ਦੁੱਧ ਜਿਹੜਾ ਹੈਗਾ।
ਹਾਂ, ਦਸ ਕਿਲੋ ਹੈਗਾ ਜੀ ਖਰਾ ਵਧੀਆ ਦੁੱਧ।
ਠੀਕ ਹੈ ਜੀ।
ਹਾਂਜੀ ਹਾਂ,
ਤੇ ਥਣ ਇਹਦੇ ਵੀ ਦੇਖ ਸਕਦੇ, ਇਹਦੇ ਵੀ ਥਣ ਅਗਲੇ ਪਿਛਲੇ ਲਗਭਗ ਇੱਕੋ ਜਿਹੇ ਹੀ ਆ।
ਐ ਬਰਾਬਰ ਹੈ ਜੀ। ਫਿਰ ਚਵਾਪ ਸਮਾਪ ਉੱਤੇ।
ਮਿਲਕ ਮੈਨ ਇਹਦੇ ਵੀ ਚੰਗੀ ਲੱਗੀ ਆ।
ਇੱਕ ਹੋਰ ਗੱਲ ਹੈ ਹਰਪ੍ਰੀਤ ਜੀ, ਇਹ ਠੰਡੀ ਬਹੁਤ ਹੈ, ਇਹਨੂੰ ਭਾਵੇਂ ਬੱਚਾ ਛੱਡੋ ਨਾ ਛੱਡੋ, ਉਦਾਂ ਹੀ ਬੈਠ ਕੇ ਚੋਲੋ, ਇੰਨਾ ਭਾੜਾ ਛੱਡ ਦਿਓ ਮੂਹਰੇ, ਬਹਿ ਕੇ ਚੋਲੋ।
ਅੱਛਾ। ਅੱਛਾ,
ਹਾਂ, ਬੱਚਾ ਕਿਸ ਟਾਈਮ ਨਹੀਂ ਛੱਡਿਆ ਜਾਂਦਾ, ਉਹ ਦੰਦ ਮਾਰ ਦੰਦੀਆਂ ਮਾਰਦਾ ਹੈਗਾ ਤੇ ਉਦਾਂ ਹੀ ਚੋਲੀ ਦੀ ਬਹਿ ਕੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਪਾਣੀ ਤੇ ਬਹੁਤ ਸੋਹਣੀ
ਬਾਕੀ ਥੱਲਿਓਂ ਚੰਗੀ ਬਣੀ ਹੈ। ਦੁੱਧ ਦਸ ਕਿਲੋ ਜਿਹੜਾ ਹੁਣ ਕਹਿੰਦੇ ਵੀ ਪੱਕਾ ਹੈਗਾ ਇਹਦੇ ਕੋਲ।
ਠੰਡੀ ਬਹੁਤ ਹੈ ਹਰਪ੍ਰੀਤ ਜੀ, ਐਨ ਜਿਹੜਾ ਮਰਜ਼ੀ ਬੈਠ ਕੇ ਚੋਲੋ, ਕੋਈ ਇੱਦਾਂ ਦੀ ਨਹੀਂ ਹੈਗੀ। ਬੱਚਾ ਛੱਡੋ ਭਾਵੇਂ ਨਾ ਛੱਡੋ, ਦੇਸੀ ਗਰੀਬ ਹੈਗੀ ਹੈ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਹਰਪ੍ਰੀਤ ਜੀ ਅੱਸੀ ਹਜ਼ਾਰ ਰੁਪਏ ਹੈ।
ਅੱਸੀ ਹਜ਼ਾਰ ਕਰਨਾ ਕੋਈ ਵਿੱਚ ਮਾਨਤਨ?
ਹਾਂਜੀ, ਛੱਡ ਦਿਆਂਗੇ ਵਿੱਚ ਦੋ ਹਜ਼ਾਰ ਛੱਡ।
ਦੋ ਹਜ਼ਾਰ ਛੱਡ ਦਈਏ ਨਾ, ਅਠੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ, ਛੱਡ ਦਿਆਂਗੇ, ਅਠੱਤਰ ਹਜ਼ਾਰ ਦੀ ਮੈਂ।
ਬਾਕੀ ਮੌਕੇ 'ਤੇ ਆਪੇ ਹੋ ਜਾਊਗਾ ਹੈ ਨਾ।
ਹਾਂਜੀ ਹਾਂ, ਜਿਹੜਾ ਮਰਜ਼ੀ ਵੀ ਦਸ ਕਿਲੋ ਦੁੱਧ ਲੈਣਾ ਆਦਾ ਚੋ ਕੇ ਤਸੱਲੀ ਕਰਕੇ ਜਾਵੇ।
ਠੀਕ ਹੈ ਜੀ।
ਹਾਂਜੀ ਹਾਂ, ਬਸ ਇਹੋ ਹੀ ਜੀ, ਦੋਨੇ ਸੂਈਆਂ ਸਵਾਈਆਂ ਵੀਰ ਭਰਾ ਦੀ ਤਸੱਲੀ ਕਰਕੇ ਲਿਜਾਉਣ ਤੇ ਉਹ ਤਿਆਰ ਹੈ ਜੀ, ਉਹਦੇ ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਹੋਊਗੀ।
ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ ਫਿਰ? ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਆ, ਜਿਹੜੀ ਦੋ ਚੀਜ਼ਾਂ ਇਹ ਦੁੱਧ ਤਾਂ ਇਹ ਕਰਮਾਂ ਵਾਲੀ ਨੂੰ ਵੇਖੋ ਜੀ ਸੋਲਾਂ ਕਿਲੋ ਸੋਣਾ ਕਿ ਸਤਾਰਾਂ ਚ ਆਉਣਾ ਹੈਗਾ।
ਹਾਂਜੀ।
ਹਾਂ, ਇਹ ਤਗੜੀ ਗੱਲ ਹੈ ਜੀ।
ਠੀਕ ਹੈ ਜੀ।
ਹਾਂ, ਬਾਕੀ ਮੈਂ ਦੁੱਧ ਵਾਲੀ ਹੈ ਜੀ, ਇਹੋ ਜਿਹੀ ਨਹੀਂ ਗੱਲ ਹੈਗੀ ਕੋਈ ਵੀ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਪਾਸ ਕਰਕੇ ਖੜੋ ਜੀ।